ਮੈਂ ਤੁਹਾਨੂੰ ਅੱਜ ਆਹਨਾ, ਕੋਈ ਸਿਰ ਦੇਣ ਦੀ ਲੋੜ ਨਹੀਂ ਹਜੇ, ਸਿਰ ਦਾ ਇਸਤੇਮਾਲ ਕਰਨ ਦੀ ਲੋੜ ਹੈ, ਸਿਰ ਜੋੜਨ ਦੀ ਲੋੜ ਹੈ। ਸਭ ਕੁਝ ਕਰ ਸਕਦੇ ਹਾਂ, ਜ਼ਰਾ ਆਵਾਜ਼ ਉਠਾਓ। ਕੋਈ ਵੀ ਬੰਦਾ ਮਾੜੀ ਮੋਟੀ ਹਲਕੀ ਗੱਲ ਕਰੇ, ਹੋਰ ਛੱਡੋ, ਜਿਵੇਂ ਲੱਖਾ ਜ਼ਿਕਰ ਕਰਦਾ ਹੁੰਦਾ, ਕੋਈ ਟੈਂਪੂ ਹੀ ਕਰ ਲੇ, ਤਾਂ ਤੁਸੀਂ ਉਹਦੀਆਂ ਵੀਡੀਓ ਵੇਹਨੇ ਹੋ, ਕਿਤੇ ਚੰਗੀ ਚੀਜ਼ ਵੇਹਨੇ ਹੋ? ਨਹੀਂ। ਇਸੇ ਕਰਕੇ ਸਾਡੇ ਮੁੰਡੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਲਾ ਕੇ ਬਾਹਰ ਜਾ ਰਹੇ ਨੇ ਤੇ ਹੱਥਕੜੀਆਂ ਲਾ ਕੇ ਵਾਪਸ ਆ ਰਹੇ ਨੇ। ਮੈਂ ਦੁਨੀਆ 'ਚ ਘੁੰਮਿਆ, ਮੈਂ ਤੁਹਾਨੂੰ ਦਾਅਵੇ ਨਾਲ ਆਹਨਾ ਕਿ ਦੁਨੀਆ ਦਾ ਕੋਈ ਵੀ ਦੇਸ਼ ਲੀਡਰਾਂ ਨੇ ਚੰਗਾ ਨਹੀਂ ਕੀਤਾ, ਉੱਥੋਂ ਦੇ ਲੋਕਾਂ ਨੇ ਚੰਗਾ ਕੀਤਾ ਹੈ। ਔਰ ਇਹ ਲੀਡਰ ਉੱਤੋਂ ਨਹੀਂ ਡਿੱਗਦੇ, ਸਾਡੇ ਚੋਂ ਹੀ ਜਾਂਦੇ ਨੇ। ਕੀ ਅਸੀਂ ਪਿੰਡਾਂ ਦੀ ਜਦੋਂ ਪੋਲਿਟਿਕਸ ਕਰਦੇ ਹਾਂ, ਪਿੰਡਾਂ ਦੀ ਰਾਜਨੀਤੀ ਕਰਦੇ ਹਾਂ, ਕੀ ਅਸੀਂ ਉਹਦੇ 'ਚ ਸਾਫ਼ ਹੈ? ਕੀ ਅਸੀਂ ਪੈਸੇ ਨਹੀਂ ਦਿੰਦੇ? ਅਸੀਂ ਸ਼ਰਾਬ ਦੀਆਂ ਬੋਤਲਾਂ ਨਹੀਂ ਵੰਡਦੇ? ਜੇ ਅਸੀਂ ਵੰਡਦੇ ਆ ਤਾਂ ਫਿਰ ਇਹਨਾਂ ਨੂੰ ਕੀ ਕਹੋਗੇ ਤੁਸੀਂ ਵੀ?